ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਦਾਸ ਪਹੁੰਚਿਆ ਪਿੰਡ ਵੰਦ ਜਟਾਣਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜਿੱਥੇ ਕਬੱਡੀ ਦਾ ਮਹਾਂਦੰਗਲ ਅੱਜ ਹੋਣ ਜਾ ਰਿਹਾ, ਜਿੱਥੇ ਕਬੱਡੀ ਦੀਆਂ ਕਈ ਟੀਮਾਂ ਜਿਹੜੀਆਂ, ਜਿੱਥੇ ਲੜਕਿਆਂ ਦੇ ਮੈਚ ਹੋ ਰਹੇ ਆ, ਉੱਥੇ ਨਾਲ ਨਾਲ ਲੜਕੀਆਂ ਦੀਆਂ ਟੀਮਾਂ ਵੀ ਜੋ ਅੱਜ ਪਹੁੰਚੀਆਂ ਹੋਈਆਂ। ਸਮੁੱਚੇ ਕਮੇਟੀ ਦੇ ਸੇਵਾਦਾਰ ਜੋ ਖੜੇ ਆ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਬਹੁਤ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ ਬਰਾੜ ਸਾਹਿਬ ਜੀ ਸਾਡੇ ਨਾਲ ਜੁੜੇ ਹੋਏ ਆ, ਸਮੁੱਚੇ ਕਮੇਟੀ ਸੇਵਾਦਾਰ ਖੜੇ ਆ ਤੇ ਆਪਾਂ ਗੱਲਬਾਤ ਕਰਦੇ ਸਰਦਾਰ ਭੁਪਿੰਦਰ ਸਿੰਘ ਜੀ ਬਰਾੜ ਸਾਹਿਬ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਜਿਹੜੇ ਅੱਜ ਮੈਚ ਹੋ ਰਿਹਾ, ਇਹ ਕਿੰਨਵਾਂ ਟੂਰਨਾਮੈਂਟ ਅੱਜ ਹੋ ਰਿਹਾ ਜੀ?
ਇਹ 15ਵੀਂ ਸਾਲਾਨਾ ਬਰਸੀ ਤੇ ਕਬੱਡੀ ਕੱਪ ਹੋ ਰਿਹਾ ਜੀ।
15ਵਾਂ?
ਹਾਂਜੀ।
ਠੀਕ ਹੈ, 15ਵਾਂ ਅੱਜ ਕਬੱਡੀ ਟੂਰਨਾਮੈਂਟ ਹੋ ਰਿਹਾ ਤੇ ਕਿੰਨੇ ਵਜੇ ਦੀਆਂ ਟੀਮਾਂ ਅੱਜ ਭਾਗ ਲੈ ਰਹੀਆਂ ਜੀ?
ਅੱਜ ਜੀ ਕੱਲ 85 ਕਿਲੋ ਸੀ।
ਹਾਂਜੀ।
ਤੇ 55 ਕਿਲੋ ਸੀ। ਅੱਜ ਲੜਕੀਆਂ ਦਾ ਓਪਨ ਆ।
ਹਾਂਜੀ।
ਤੇ ਲੜਕਿਆਂ ਦਾ ਓਪਨ ਆ। 16 ਟੀਮਾਂ ਬੁੱਕ ਕੀਤੀਆਂ।
16 ਟੀਮਾਂ ਜੀ?
16 ਹੀ ਲੜਕੀਆਂ ਨੇ, 16 ਹੀ ਲੜਕਿਆਂ ਦੀਆਂ।
ਅੱਜ ਲਾਸਟ ਦਿਨ ਆ ਜੀ?
ਹਾਂਜੀ।
3 ਦਿਨ ਹੋ ਗਏ ਜੀ।
ਹਾਂਜੀ।
ਕਿੰਨੀ ਕਿੰਨੀ ਤਰੀਕ ਸੀਗੀ?
11, 12, 13 ਫਰਵਰੀ ਜੀ।
11, 12, 13 ਫਰਵਰੀ 2026, ਜੋ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਇੱਧਰ ਡੇਰਾ ਸਾਹਿਬ ਵਿਖੇ, ਖੂਹੀ ਵਾਲਾ ਵਿਖੇ ਪਾਏ ਗਏ ਆ ਅਤੇ ਟੂਰਨਾਮੈਂਟ ਦੀਆਂ ਟੀਮਾਂ ਪਹੁੰਚੀਆਂ ਹੋਈਆਂ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ, ਆਪਣੇ ਜਿਹੜੇ ਕਬੱਡੀ ਮੈਚ ਤੁਸੀਂ ਲੜਕਿਆਂ ਦੇ ਮੈਚ ਵੀ ਕਰਾਉਣੇ ਆ ਤੇ ਇਹ ਬਹੁਤ ਵੱਡਾ ਜਿਹੜਾ ਤੁਸੀਂ ਉਪਲਬਧੀ ਹੈ, ਜਿਹੜੇ ਤੁਸੀਂ ਲੜਕੀਆਂ ਦੀਆਂ ਟੀਮਾਂ ਇੱਥੇ ਭਾਗ ਲੈਂਦੀਆਂ, ਲੜਕੇ ਦੇ ਟੀਮਾਂ ਤਾਂ ਆਪਾਂ ਵੇਖਦੇ ਆ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਬਈ ਲੜਕਿਆਂ ਦੀਆਂ ਟੀਮਾਂ ਤਾਂ ਆਪਾਂ ਸਾਰੇ ਬੁੱਕ ਕਰਦੇ ਆ, ਸਾਰੇ ਕਬੱਡੀ ਦੇ ਟੂਰਨਾਮੈਂਟ ਵਾਲੇ ਕਰਾਉਂਦੇ ਆ।
ਹਾਂਜੀ।
ਤੇ ਲੜਕੀਆਂ ਦੇ ਮੈਚ ਬਹੁਤ ਘੱਟ ਹੁੰਦੇ ਆ।
ਹਾਂਜੀ।
ਅਸੀਂ ਚਾਹੁੰਦੇ ਜਿੰਨੇ ਵੀ ਕਲੱਬਾਂ ਵਾਲੇ ਉਹਨਾਂ ਨੂੰ ਲੜਕੀਆਂ ਦੀਆਂ ਟੀਮਾਂ ਦਾ ਵੀ ਭਾਗ ਦਿਵਾਉਣਾ ਚਾਹੀਦਾ।
ਠੀਕ ਹੈ ਜੀ। ਸੋ ਆਉਣ ਵਾਲੀ ਪਨੀਰੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਆਉਣ ਵਾਲੀ ਪਨੀਰੀ ਨੂੰ ਕਹਿੰਦਾ ਜੀ ਨਸ਼ੇ ਤੋਂ ਮੁਕਤ ਹੋ ਕੇ ਖੇਡਾਂ ਵਾਲੇ ਪਾਸੇ ਨੂੰ ਜਾਓ।
ਠੀਕ ਹੈ ਜੀ। ਤੇ ਇਹ ਜਿਹੜਾ ਆਪਣਾ ਟੂਰਨਾਮੈਂਟ ਆ, ਇਹ ਕਿੰਨੇ ਚਿਰ ਤੋਂ ਹੋ ਰਿਹਾ?
ਇਹ 15ਵਾਂ ਸਾਲਾਨਾ ਬਰਸੀ ਕਬੱਡੀ ਕੱਪ ਆ।
ਅੱਛਾ, 15ਵਾਂ ਸਾਲਾਨਾ ਕਬੱਡੀ ਟੂਰਨਾਮੈਂਟ ਜੋ ਅੱਜ ਇੱਥੇ ਪਿੰਡ ਵੰਦ ਜਟਾਣਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕਰਵਾਇਆ ਜਾ ਰਿਹਾ ਕਬੱਡੀ ਮਹਾਂਦੰਗਲ ਤੇ ਲੜਕੀਆਂ ਦੀ ਟੀਮਾਂ ਵੀ ਭਾਗ ਲੈ ਰਹੀਆਂ। ਬਹੁਤ ਵੱਡਾ ਇਹਨਾਂ ਵੱਲੋਂ ਜੋ ਸਹਿਯੋਗ ਸਾਰੇ NRI ਭਰਾ। ਤੇ ਕਿਹੜੇ ਕਿਹੜੇ ਪਿੰਡਾਂ ਦੀਆਂ ਸੰਗਤਾਂ ਇੱਥੇ ਆਉਂਦੀਆਂ?
ਇਹ ਦੁਆਰਾਣਾ, ਢੀਮਾਂ ਵਾਲੀ, ਵਾੜਾ ਦਰਾਕਾ ਜੀ, ਫਿੱਡੇ।
ਹਾਂਜੀ।
ਆਸੇ ਪਾਸੇ 8-10 ਪਿੰਡਾਂ ਦੀਆਂ ਇੱਥੇ ਸੰਗਤਾਂ ਆਉਂਦੀਆਂ।
ਠੀਕ ਆ। ਤੇ ਹਾਂਜੀ, ਨਾਮ ਦੱਸੋ।
ਇਨਾਮ ਜੀ ਸਾਡਾ ਕਬੱਡੀ ਓਪਨ ਦਾ ਹੈਗਾ 51,000 ਤੇ ਵੱਡਾ ਹੈਗਾ, ਪਹਿਲਾ ਹੈਗਾ 71,000 ਰੁਪਈਆ।
ਠੀਕ ਆ ਜੀ।
ਤੇ ਜਿਹੜੀਆਂ ਕਿ ਲੜਕੀਆਂ ਦਾ ਓਪਨ ਹੈਗਾ, ਉਹ 15 ਤੇ 10 ਆ ਜੀ।
ਹਾਂਜੀ। ਠੀਕ ਆ ਜੀ।
ਤੇ ਜਿਹੜਾ ਹੈਗਾ 85 ਕਿਲੋ ਲੜਕਿਆਂ ਦਾ, ਉਹ ਸਾਡਾ ਹੈਗਾ ਜੀ 21 ਆ ਤੇ 15 ਜੀ।
ਹਾਂਜੀ। ਠੀਕ ਹੈ ਜੀ।
ਤੇ ਜਿਹੜਾ 55 ਕਿਲੋ ਦੇ ਹੈਗਾ, ਉਹ 71 51 ਜੀ।
ਇਹ ਤਿੰਨ ਟੀਮ, ਤਿੰਨ ਮਤਲਬ ਇਨਾਮ ਰੱਖੇ ਗਏ ਆ?
ਇਹ ਚਾਰ ਆ ਜੀ।
ਚਾਰ ਇਨਾਮ ਰੱਖੇ ਗਏ ਆ।
55 ਕਿਲੋ ਆ ਜੀ।
ਹਾਂਜੀ।
85 ਕਿਲੋ ਆ, ਲੜਕੀਆਂ ਓਪਨ ਤੇ ਲੜਕੇ ਓਪਨ ਜੀ।
ਠੀਕ ਹੈ ਜੀ।
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਬਾਹਰ ਬੈਠੇ ਸਾਡੇ NRI ਵੀਰ ਆ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਪਿੰਡ ਲੈਵਲ ਤੇ ਪੰਚਾਇਤਾਂ ਦਾ ਤੇ ਇਹਨਾਂ ਦਾ, ਜਿਹੜੇ ਆ ਕੇ ਆਸੇ-ਪਾਸੇ ਦੀਆਂ ਸੰਗਤਾਂ ਸਨ, ਉਹਨਾਂ ਨੇ ਸਾਡਾ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਕਿ ਸਾਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਪੈਸੇ ਦੇ ਕੇ ਸਾਡਾ ਇਹ 15ਵਾਂ ਸਾਲਾਨਾ ਬਰਸੀ ਸਾਡਾ ਨੇਪਰੇ ਚਾੜ੍ਹਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦਾਸ ਮਲਕੀਤ ਸਿੰਘ ਮੱਲਣ, ਪਿੰਡ ਵੰਦ ਜਟਾਣਾ ਤੋਂ ਵਿਸ਼ੇਸ਼ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਬੇ ਰਜਨੀ ਇਤਿਹਾਸ ਦੇ ਬਹੁਤ ਵੱਡੇ ਪੰਨੇ ਨੇ, ਪੜ੍ਹ ਕੇ ਦੇਖੋ। ਇਹਨਾਂ ਬੱਚਿਆਂ ਦਾ ਵੱਡਾ ਨਾਂ ਇਸ ਜਹਾਨ ਉੱਪਰ। ਮੇਲਾ ਲੱਗਿਆ ਵੰਡ ਜਟਾਣੇ, ਧੁੰਮਾਂ ਪੈ ਗਏ ਜਹਾਨ ਵਿੱਚ ਸਾਰੇ। ਕਬੱਡੀ ਆ ਗਏ ਨੇ ਟੌਪ ਦੇ ਸਾਰੇ, ਖੂਹੀ ਵਾਲਾ ਮੇਲਾ ਲੱਗਿਆ ਹੈ। ਖਿਡਾਰੀ ਆ ਗਏ ਨੇ ਟੌਪ ਦੇ ਸਾਰੇ, ਖੂਹੀ ਵਾਲਾ ਮੇਲਾ ਲੱਗਿਆ ਹੈ। ਗਹਿਣਾ ਟੀਵੀ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਮੇਲਾ ਸੰਤ ਬਾਬਾ ਸ਼ਿਵਰਾਜ ਗਿਰੀ ਸਪੋਰਟਸ ਕਲੱਬ ਡੇਰਾ ਖੂਹੀ ਵਾਲਾ, ਪਿੰਡ ਵੰਦ ਦੀ ਸਮੁੱਚੀ ਗ੍ਰਾਮ ਪੰਚਾਇਤ ਐਨਆਰਆਈ ਭਰਾ, ਇਲਾਕੇ ਦੇ ਲੋਕਾਂ ਦਾ ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਇਸ ਮਹਾਂਕੁੰਭ ਉੱਪਰ ਆਪਣੀ ਪਹੁੰਚ ਮੁਤਾਬਕ ਬਹੁਤ ਵੱਡੇ ਉਪਰਾਲੇ ਕਰਕੇ ਹਿੱਸੇ ਪਾਏ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। Sant Hamara gahina TV Channel ਤੇ ਇਹ ਸੁਰਖੀਆਂ ਸਦਾ ਬਹਾਰ ਰਹਿਣਗੀਆਂ। ਇਸ ਚੈਨਲ ਦਾ ਤੁਸੀਂ ਸਿੱਖੀ ਬਾਰੇ ਔਰ ਇਤਿਹਾਸ ਬਾਰੇ ਇਸ ਚੈਨਲ ਨੂੰ ਫਾਲੋ ਕਰਕੇ, ਸਬਸਕ੍ਰਾਈਬ ਕਰਕੇ ਇਸ ਚੈਨਲ ਤੋਂ ਜਾਣਕਾਰੀ ਲੈ ਸਕਦੇ ਹੋ। ਬਾਈ ਮਲਕੀਤ ਸਿੰਘ ਮੱਲਣ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਾਲਕ ਦੀ ਬੁਲੰਦ ਆਵਾਜ਼ ਮਲਕੀਤ ਸਿੰਘ ਜੀ ਮੱਲਣ, ਪ੍ਰਸਿੱਧ ਕਵੀਸ਼ਰ, ਸਾਰੀ ਟੀਮ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਜੀ। ਬਹੁਤ ਬਹੁਤ।
ਉਹਨਾਂ ਦੇ ਪਰਿਵਾਰ ਵੱਲੋਂ 21,000 ਰੁਪਏ ਦੇ ਸਹਿਯੋਗ ਇਸ ਖੇਡ ਮੇਲੇ ਦੇ ਲਈ ਆਏ ਨੇ। ਖੁਸ਼ਵਿੰਦਰ ਸਿੰਘ ਜੀ ਬਰਾੜ ਕੈਨੇਡਾ 15,000 ਰੁਪਏ ਦੇ ਸਹਿਯੋਗ, ਰਾਣਾ ਆਸਟ੍ਰੇਲੀਆ 11,000 ਰੁਪਏ ਦੇ ਸਹਿਯੋਗ, ਬੌਬੀ ਜਟਾਣਾ ਕੈਨੇਡਾ 11,000 ਰੁਪਏ ਦੇ ਸਹਿਯੋਗ, ਹਰਨੇਕ ਸਿੰਘ ਜੀ ਸਰਪੰਚ 11,000 ਰੁਪਏ ਦੇ ਸਹਿਯੋਗ, ਸਵਰਗਵਾਸੀ ਗੁਰਬਚਨ ਸਿੰਘ ਜੀ ਜਟਾਣਾ 11,000 ਰੁਪਏ ਦੇ ਸਹਿਯੋਗ ਉਹਨਾਂ ਦੇ ਪਰਿਵਾਰ ਵੱਲੋਂ ਆਏ ਨੇ। ਸਤਵਿੰਦਰ ਸਿੰਘ ਸੁਪੁੱਤਰ ਸਰਦਾਰ ਬਲੌਰ ਸਿੰਘ ਕੈਨੇਡਾ, ਉਹਨਾਂ ਵੱਲੋਂ 11,000 ਰੁਪਏ ਦੇ ਸਹਿਯੋਗ ਇਸ ਖੇਡ ਮੇਲੇ ਦੇ ਲਈ ਆਏ ਨੇ। ਸਵਰਗਵਾਸੀ ਗੁਰਚਰਨ ਸਿੰਘ ਜੀ ਬਰਾੜ, ਉਹਨਾਂ ਦੇ ਪਰਿਵਾਰ ਵੱਲੋਂ 11,000 ਰੁਪਏ ਦੇ ਸਹਿਯੋਗ। ਸਾਡੇ ਕਾਕਾ ਬਰਾੜ ਜੀ, ਉਹਨਾਂ ਵੱਲੋਂ 11,000 ਰੁਪਏ ਦੇ ਸਹਿਯੋਗ। ਸਾਡਾ ਰੇਰੀ ਐਂਡ ਲਾਡੀ ਬਾਂਦਰ, ਜਿਨ੍ਹਾਂ ਵੱਲੋਂ 11,000 ਰੁਪਏ ਦੇ ਸਹਿਯੋਗ। ਸਵਰਗਵਾਸੀ ਠਾਣਾ ਸਿੰਘ ਜੀ ਫੌਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ 11,000 ਰੁਪਏ ਦੇ ਸਹਿਯੋਗ ਇਸ ਖੇਡ ਮੇਲੇ ਦੇ ਲਈ ਆਏ ਨੇ। ਸਵਰਗਵਾਸੀ ਰਣਜੀਤ ਸਿੰਘ ਜੀ ਮੈਂਬਰ 11,000 ਰੁਪਏ, ਰਾਜੂ ਗੱਖੜ ਕੈਨੇਡਾ 11,000 ਰੁਪਏ, ਬਿੱਟੂ ਆਸਟ੍ਰੇਲੀਆ 11,000 ਰੁਪਏ, ਡਾਕਟਰ ਹਰਬੰਸ ਸਿੰਘ ਆਸਟ੍ਰੇਲੀਆ 11,000 ਰੁਪਏ, ਬੂਟਾ ਸਿੰਘ ਜੀ ਦਿਓਲ ਕੈਨੇਡਾ 11,000 ਰੁਪਏ, ਸਵਰਗਵਾਸੀ ਪਰਮਜੀਤ ਸਿੰਘ ਜੀ ਢਿੱਲੋਂ ਆਸਟ੍ਰੇਲੀਆ 11,000 ਰੁਪਏ, ਸਵਰਗਵਾਸੀ ਜੰਗੀਰ ਸਿੰਘ ਜੀ ਜਟਾਣਾ ਸਹਾਇਕ ਰਿਟਾਇਰ ਤਹਿਸੀਲਦਾਰ ਜੀ ਦੇ ਪਰਿਵਾਰ ਵੱਲੋਂ 11,000 ਰੁਪਏ, ਸਵਰਗਵਾਸੀ ਕੌਰ ਸਿੰਘ ਜੀ ਢਿੱਲੋਂ, ਰਿਟਾਇਰ ਚੀਫ ਇੰਸਪੈਕਟਰ ਬਠਿੰਡਾ, 10,000 ਰੁਪਏ ਦੇ ਸਹਿਯੋਗ, ਕੌਰ ਸਿੰਘ ਜੀ ਸਰਪੰਚ 6500 ਰੁਪਏ ਦੇ ਸਹਿਯੋਗ। ਸਵਰਗਵਾਸੀ ਮੋਹਰ 6000 ਰੁਪਏ ਦੇ ਸਹਿਯੋਗ ਕਰਮ ਸਿੰਘ ਜੀ ਮਾਸਟਰ, ਸਵਰਗਵਾਸੀ ਨਾਹਰ ਸਿੰਘ ਜੀ ਬਰਾੜ, ਰਾਜਿੰਦਰ।
ਆਹ ਚੋਟੀ ਦਾ ਜੱਫਾ ਲਾ ਗਈ ਹੈ, ਲੋਕਾਂ ਦੇ ਕਹਿੰਦੇ ਚਰਚਾ ਕਰਾ ਗਈ ਹੈ।
ਲੋਕਾਂ 'ਚ ਚਰਚਾ ਕਰਾ ਗਈ ਹੈ ਜੱਸੂ ਪਹਿਲਵਾਨ। ਐਨ ਦੇਖਾਂਗੇ ਵੀ ਖਿਡਾਰਨ ਨੇ ਕਹਿੰਦੇ ਬਹੁਤ ਚੋਟੀ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲਾਇਆ। ਨਵ ਸੂਰੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦੀ ਜਾ ਰਹੀ ਆ। ਬਾਂਦਰ ਜਟਾਣਾ ਤੇ ਮਾਤਾ ਵਿਦਿਆ ਦੇਵੀ ਪੋਜੇਵਾਲ, ਇਹ ਟੀਮਾਂ ਮੈਨੂੰ ਲੱਗਦਾ ਵੀ ਗਰਾਊਂਡ ਦੇ ਵਿੱਚ ਹੀ ਨੇ। ਭਾਈ ਬਣ ਕੇ ਤਿਆਰ ਰਹੋ ਜੇ, ਭੈਣਾਂ ਨੂੰ ਬੇਨਤੀ ਆ। ਔਰ ਨਵ ਸੂਰੇ ਵਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਦੀ ਹੋਈ। ਰੀਤੂ ਟਾਈਗਰ ਹਰੀਨੌ ਵਾਲੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ।
ਕਹਿੰਦਾ ਕਿ ਕੰਮ ਧੰਦਾ ਛੱਡ ਬੜੇ ਚਾਵਾਂ ਨਾਲ ਆਉਂਦੇ ਨੇ, ਖਿਡਾਰੀਆਂ ਦੇ ਲਈ ਇਹ ਤਾੜੀਆਂ ਵਜਾਉਂਦੇ ਨੇ। ਸੁੱਖੀ ਲੋਕੋ ਰੱਬ ਤਾਈਂ ਮੰਗਦਾ ਦੁਆਵਾਂ, ਲੱਗਣ ਨਾ ਇਹਨਾਂ ਨੂੰ ਕਦੇ ਤੱਤੀਆਂ ਹਵਾਵਾਂ। ਰੱਬਾ ਰੱਖੀਂ ਤੂੰ ਬਣਾ ਕੇ ਸਦਾ ਟੌਰ ਨਵਾਬੀ, ਚੜ੍ਹਦੀ ਕਲਾ 'ਚ ਸਦਾ ਰਹਿਣ ਪੰਜਾਬੀ। ਔਰ ਬਰਾਬਰ ਦੀਆਂ ਭਾਜੀਆਂ ਮੋੜੀਆਂ।
ਲਓ ਨਰਿੰਦਰ ਕੌਰ ਕਲਿਆਣ ਦੀ ਖਿਡਾਰਨ ਨੇ ਜੱਫਾ ਲਾ ਦਿੱਤਾ। ਨਰਿੰਦਰ ਕੌਰ, ਨਰਿੰਦਰ ਬੀਬਾ ਦਾ ਕਹਿੰਦੇ ਵੀ ਗਾਇਕ ਬਹੁਤ ਵੱਡਾ ਨਾਂ ਰਿਹਾ। ਮਾਤਾ ਗੁਜਰ ਕੌਰ, ਬੇਬੇ ਨਾਨਕੀ, ਕਲਪਨਾ ਚਾਵਲਾ, ਮਦਰ ਟਰੇਸਾ ਤੇ ਗੱਲਾਂ ਕਹਿੰਦੇ ਵੀ ਸਾਰੀਆਂ ਬੱਚਿਆਂ ਦੀਆਂ ਹੋਈਆਂ। ਇਹ ਬਹੁਤ ਵੱਡੇ ਕਹਿੰਦੇ ਇਤਿਹਾਸ ਆ ਪੰਜਾਬ ਦੇ, ਮਾਣ ਆ ਪੰਜਾਬ ਦੀਆਂ ਮਾਣਮੱਤੀਆਂ ਧੀਆਂ ਦਾ। ਤੇ ਅੱਜ ਤਾਈਓ ਤੱਕ ਕਹਿੰਦੇ ਵੀ ਮੁੰਡਿਆਂ ਦੇ ਬਰਾਬਰ ਕਦਮ ਧਰਦੀਆਂ ਹੋਈਆਂ ਪੰਜਾਬ ਪੁਲਿਸ ਭਰਤੀ, ਜਹਾਜ਼ਾਂ ਦੀ ਪਾਇਲਟ ਤੇ ਅੱਜ ਮੈਦਾਨ ਦੇ ਕਬੱਡੀ ਦੇ ਵਿੱਚ ਪ੍ਰਾਪਤੀਆਂ ਇਹਨਾਂ ਖਿਡਾਰੀਆਂ ਦੀਆਂ ਹੋ ਰਹੀਆਂ। ਚਾਰ ਜਾਫੀ ਤਿਆਰੀ ਦੇ ਵਿੱਚ ਹੈ। ਲਓ ਕਲਿਆਣ ਤੇ ਪੈਂਦੀ ਰੇਡ, ਮਾਲਵਾ ਕਬੱਡੀ ਖਿਡਾਰਨ ਕਬੱਡੀ ਪਾ ਰਹੀ ਹੈ ਇਸ ਮੈਦਾਨ ਦੇ ਅੰਦਰ। ਲਓ ਨਿੱਕਾ ਜਿਹਾ ਕੱਦ ਹੈ, ਉਧਰਲੇ ਪਾਸੇ ਹਾਂ ਕਬੱਡੀ, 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 ਪਰ ਨੰਬਰ ਰੇਡਰ ਦੇ ਖਾਤੇ, ਨੰਬਰ ਮਾਲਵਾ ਦੇ ਖਾਤੇ। ਗਾਂਧੀ ਚੱਕੋ ਨਾ ਤੇ ਕਰੋ ਗੱਲ।
ਲਓ ਕਮਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਹੀ ਆ। ਮਚਾਕੀ ਮੱਲ ਸਿੰਘ ਦੇ ਟੂਰਨਾਮੈਂਟ ਦੇ ਆਹ ਖਿਡਾਰਨ ਦਾ ਕਹਿੰਦੇ ਇਲੈਕਟ੍ਰਿਕ ਸਕੂਟਰੀ ਦੇ ਨਾਲ ਵਿਸ਼ੇਸ਼ ਮਾਣ ਤੇ ਸਨਮਾਨ ਸਾਡੇ ਵੀਰਾਂ ਵੱਲੋਂ ਕੀਤਾ ਜਾਵੇਗਾ। ਪਰ ਜੱਸੂ ਭਲਵਾਨ ਅੱਜ ਦੇ ਸਮੇਂ ਦੀ ਕਹਿੰਦੇ ਆਹ ਟੌਪ ਦੀ ਜਾਫੀ ਆ ਮੇਰੇ ਮਿੱਤਰੋ, ਜਿਹੜਾ ਇਹਦੇ ਧੱਕੇ ਚੜ੍ਹ ਗਿਆ ਸਮਝ ਲਓ ਮਾਂਜਿਆ ਗਿਆ, ਜਿਹੜਾ ਇਹਦੇ ਧੱਕੇ ਚੜ੍ਹ ਗਿਆ ਸਮਝ ਲਓ ਮਾਂਜਿਆ ਗਿਆ। ਜ਼ੋਰ ਲੱਗਿਆ ਹੋਇਆ, ਉਹ ਸਮਾਂ ਬੀਤਦਾ ਹੋਇਆ ਤੇ ਪੁਆਇੰਟ ਦੇਖਾਂਗੇ ਵੀ ਸਾਹਮਣੇ ਆਹ ਮਾਲਵਾ ਕਲੱਬ ਫਰੀਦਕੋਟ ਦੀ ਟੀਮ ਦੇ ਖਾਤੇ ਦੇ ਵਿੱਚ। ਬਾਂਦਰ ਜਟਾਣਾ ਤੇ ਮਾਤਾ ਵਿਦਿਆ ਦੇਵੀ ਪੋਜੇਵਾਲ, ਇਹ ਟੀਮਾਂ ਜਿਹੜੀਆਂ ਆਪਣੇ ਆਪ ਨੂੰ ਰੈਡੀ ਰੱਖਣਗੀਆਂ। ਨਾਲ ਹੀ ਕਬੱਡੀ ਓਪਨ ਵਾਲੀਆਂ ਟੀਮਾਂ ਉਹ ਵੀ ਸੰਪਰਕ ਬਣਾਉਣਗੀਆਂ। ਆਹ ਮੈਚਾਂ ਤੋਂ ਬਾਅਦ ਕਬੱਡੀ ਓਪਨ ਦੀ ਆਓ ਗੱਲਬਾਤ ਹੋਵੇਗੀ। ਉਧਰਲੇ ਪਾਸੇ ਵੀ ਮੈਨੂੰ ਲੱਗਦਾ ਫੇਰ ਆਓ ਬਰਾਬਰ ਦੀ ਭਾਜੀ ਕਿ ਫੋਕਾ ਵਾਅਦਾ ਨਹੀਂ ਕਰੀਦਾ, ਅੰਬਰੋਂ ਤਾਰੇ ਤੋੜਨ ਦਾ, ਹਿੱਕਾਂ ਦੇ ਵਿੱਚ ਦਮ ਰੱਖੀਏ ਲੋਕੋ, ਭਾਜੀਆਂ ਮੋੜਨ ਦਾ, ਹਿੱਕਾਂ ਦੇ ਵਿੱਚ ਦਮ ਰੱਖੀਏ।
ਲਾਲ ਕਲਿਆਣ ਦੀ ਕਹਿੰਦੇ ਹੈਪੀ ਜੱਫਾ ਲਾ ਗਈ ਹੈ ਕਿ ਆ ਕਲਿਆਣ ਦੀ ਹੈਪੀ ਜੱਫਾ ਲਾ ਕੇ ਧਰਤਾ ਕਰਾਉਂਦੀ ਹੋਈ। ਬਹੁਤ ਹੀ ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਦਾਨੂ ਕੋਚ ਹਰਿਆਣੇ ਵਾਲੇ ਪਹੁੰਚੇ ਹੋਏ ਨੇ। ਸਾਰੀਆਂ ਟੀਮਾਂ ਦੇ ਕੋਚ ਸਤਿਕਾਰ ਕਰਦੇ ਆ। ਵੱਡੇ ਪੱਧਰ ਦੀਆਂ ਟੀਮਾਂ ਬਣੀਆਂ ਹੋਈਆਂ, ਪਰ ਫਾਈਨਲ ਵਿੱਚ ਕਹਿੰਦੇ ਵੀ ਦੋ ਟੀਮਾਂ ਨੇ ਪ੍ਰਵੇਸ਼ ਕਰਨਾ। ਰੀਤੂ ਟਾਈਗਰ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਐਵੇਂ ਨਿੰਦੀਆਂ ਧੀਆਂ ਸਮਾਜ ਨੇ, ਬੇੜੀ ਵੱਟੇ ਪਾਤੇ ਚੰਦਰੇ ਰਿਵਾਜ ਨੇ। ਆਹ ਕੋਠੇ ਦੀ ਧੀ ਦੇਖ ਕੇ ਮਾਂ ਜਾਂਦੀ ਹੈ ਕੁੜੀ ਦੀ ਰੋਈ, ਹੋਇਆ ਕਿਤੇ ਧੀ ਜਾਂਦੀ ਚਲੋ ਕੁੱਖ ਤਾਂ ਸੁਲੱਖਣੀ ਹੋਈ। ਕੋਮਲ ਮਾਲਵਾ ਕਲੱਬ ਵਾਲੀ, ਸਹੁੰ ਰੱਬ ਦੀ ਕਿਤੇ ਫੇਰ ਮਿਲਾਂਗੇ, ਬਾਂਹ ਛੱਡ ਦੇ ਚੰਦਰਗੇ ਮੇਰੀ, ਬਾਂਹ ਛੱਡ ਦੇ ਚੰਦਰਗੇ ਮੇਰੀ। ਇਹ ਕੋਮਲ ਜੱਫਾ ਲਾ ਗਈ ਹੈ ਮਾਲਵਾ ਕਲੱਬ ਵੱਲੋਂ। ਰਿੰਕੂ ਜੀ, ਚੱਕੋ ਦਾ ਰੀਤ ਕਬੱਡੀ ਪਾ ਰਹੀ ਹੈ।
ਲਓ ਰੀਤ ਭਲਾਈ ਵਾਲਾ ਪਿੰਡ ਆ, ਚਾਵਲਾ ਭਲਾਈ ਵਾਲਾ, ਲੱਖਾ ਭਲਾਈ ਵਾਲਾ, ਐਨ ਕਹਿੰਦੇ ਕਬੱਡੀ ਦੇ ਖਿਡਾਰੀਆਂ ਦੀ ਧਰਤੀ ਆ। ਆਓ ਦੇਖਾਂਗੇ ਮੇਰੇ ਮਿੱਤਰੋ, ਆਓ ਕਹਿੰਦੇ ਰੀਤ ਕਬੱਡੀ ਪਾ ਰਹੀ ਆ। ਹੈਪੀ ਵਰਗੀਆਂ, ਖੁਸ਼ ਵਰਗੀਆਂ, ਜਸਪ੍ਰੀਤ ਹੋਰੀ। ਆਓ ਦੇਖਾਂਗੇ ਸਾਹਮਣੇ ਟੱਕਰ ਕਹਿੰਦੇ ਖੁਸ਼ ਦੇ ਨਾਲ। ਆਓ ਖੁਰਦੇ ਪੈਰ, ਲੱਗਦਾ ਜ਼ੋਰ ਤੇ ਨੰਬਰ ਰੀਤ ਆਪਣੀ ਟੀਮ ਦੇ ਲਈ ਜੋੜਦੀ ਹੋਈ। ਮਾਂ ਮਿੱਟੀ ਦੀ ਧੂੜ ਉੱਡਦੀ ਆ, ਰੀਤੂ ਟਾਈਗਰ ਕਬੱਡੀ ਪਾਉਣ ਦੇ ਲਈ ਵਧੀ ਹੋਈ ਆ। ਆਓ ਦੇਖਾਂਗੇ ਸਾਹਮਣੇ ਮੇਰੇ ਮਿੱਤਰੋ, ਖਿਡਾਰਨ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਦੇਖਾਂਗੇ ਹੁਣ ਕਿਹੜੀ ਖਿਡਾਰਨ ਦੇ ਨਾਲ ਟੱਕਰ ਹੋਵੇਗੀ। ਇੱਕ ਕੰਨੀ ਤੇ ਕਿਰਨਾ, ਇੱਕ ਕੰਨੀ ਤੇ ਕਹਿੰਦੇ ਕੋਮਲ ਤੇ ਵਿਚਾਲੇ ਆਓ ਦੇਖਾਂਗੇ ਵੀ ਆਹ ਟੱਕਰ ਜਿਹੜੀ ਹੋ ਗਈ ਆ ਮੇਰੇ ਮਿੱਤਰੋ ਕਿਰਨਾ ਦੇ ਨਾਲ, ਲੱਗਦਾ ਜ਼ੋਰ ਇਹ ਸੁਨੀਤਾ ਨੇ ਟਰਾਈ ਕੀਤੀ ਹੈ ਤੇ ਪੁਆਇੰਟ ਰਿਤੂ ਕਹਿੰਦੇ ਹਰੀਨੌ ਵਾਲੀ ਆਪਣੀ ਟੀਮ ਦੇ ਲਈ ਜੋੜਦੀ ਹੋਈ। ਅਗਲੀ ਕਬੱਡੀ ਸੂਰੇ ਵਾਲਾ ਪਿੰਡ ਆ ਨਾਉ ਦਾ। ਆਓ ਦੇਖਾਂਗੇ ਖੇਡ ਮੈਦਾਨ ਦੇ ਵਿੱਚ।
ਲਾਲ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਗਹਿਣਾ ਹੁੰਦੀਆਂ ਬਾਬੋਂ ਦਾ ਹਵਾਵਾਂ ਹਾਮੀਆਂ ਭਰਦੀਆਂ ਨੇ, ਧੁੱਪਾਂ ਬਹਿ ਕੇ ਸੁਣਦੀਆਂ ਹਵਾਵਾਂ ਗੱਲਾਂ ਕਰਦੀਆਂ ਨੇ। ਸਦਕੇ ਜਾਵਾਂ ਮਾਵਾਂ ਦੇ ਜਿਨ੍ਹਾਂ ਨੇ ਮੀਟੀਆਂ ਗੁੰਦੀਆਂ ਨੇ, ਧੀਆਂ ਪਰੀਆਂ ਵਰਗੀਆਂ ਨੇ, ਲੋਕੋ ਪਰੀਆਂ ਹੁੰਦੀਆਂ ਨੇ, ਧੀਆਂ ਪਰੀਆਂ ਵਰਗੀਆਂ ਨੇ, ਲੋਕੋ ਪਰੀਆਂ ਹੁੰਦੀਆਂ ਨੇ। ਮਲਕੀਤ ਸਿੰਘ ਜੀ ਮਦਨ ਸਾਡੇ ਇਲਾਕੇ ਦਾ ਮਾਣ ਹੈ, ਬਹੁਤ ਵੱਡਾ ਕੁਸ਼ਤੀ ਜੱਥਾ ਇੱਥੇ ਵੀ ਮੇਲੇ ਹੁੰਦੇ ਨੇ, ਸਾਡੇ ਇਤਿਹਾਸ ਬਾਰੇ ਔਰ ਪੰਜਾਬ ਦੀ ਗੱਲ ਕਰਦੇ ਨੇ। ਮਲਕੀਤ ਮਦਨ ਬਾਈ ਦਾ ਬਹੁਤ ਬਹੁਤ ਸਤਿਕਾਰ ਕਰਦੇ ਆ ਆਪਣੇ ਮੁਖਾਰਬਿੰਦ ਵਿੱਚੋਂ। ਮੈਚ ਦੀ ਸਮਾਪਤੀ, ਇਸ ਮੈਚ ਤੋਂ ਜੇਤੂ ਮਾਲਵਾ ਜੀ।
ਮਾਲਵਾ ਕਲੱਬ ਫਰੀਦਕੋਟ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜਿੱਤ ਬੈਠਾ। ਕਹਿੰਦਾ ਜਦੋਂ ਲੰਬੀ ਦੇ ਵਿੱਚ ਟੂਰਨਾਮੈਂਟ। ਹੈਲੋ।
ਬਾਈ, ਇੱਕ ਮਿੰਟ, ਮਾਲਵਾ ਕਲੱਬ ਲਿਖਣਾ ਜੀ, ਮਿਹਰਬਾਨੀ ਜੀ।
ਲਾਲ
ਅੱਜ ਦੇ ਮੇਲੇ ਤੇ ਜਿਹਨੇ ਭੁਲੱਥਾਂ ਦੇ ਮੇਲੇ ਤੋਂ ਫੋਰ ਟਰੈਕਟਰ ਜਿੱਤਿਆ ਹੈ। ਸਮਿਤ ਮਤਲੌਡੇ ਵਾਲੀ ਆ ਗਈ ਹੈ। ਲੈ ਵੀ ਸਮਿਤ, 2 ਕੁ ਮਿੰਟ ਹੀ ਆ ਢੇਰੀਆਂ ਦੇ ਸਾਹਮਣੇ। ਆਹ ਟੀਮ ਦੀ ਵੱਡੀ ਡਿਮਾਂਡ ਆ। ਸਮਿਤ 2 ਕੁ ਮਿੰਟ ਆਊਗੀ ਢੇਰੀਆਂ ਦੇ ਕੋਲ। ਆਹ ਖਿਡਾਰਨ ਨੇ ਫੋਰ ਟਰੈਕਟਰ ਜਿੱਤਿਆ, ਤਾੜੀ ਮਾਰ ਦਿਓ ਵੱਡੀ ਸਾਰੀ। ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਅੱਠ ਕਲੱਬ ਅਸੀਂ ਤਾਂ ਹੀ ਐਂਟਰ ਕੀਤੀਆਂ ਵੀ ਤੁਹਾਨੂੰ ਦੇਖਣ ਦਾ ਸਵਾਦ ਆਵੇ ਤੇ ਸਾਡੇ ਕਲੱਬਾਂ ਨੂੰ ਮੇਲਾ ਕਰਾਉਣ ਦਾ ਫਾਇਦਾ ਹੋਵੇ। ਅਗਲੇ ਸਾਲ ਲੋਕ ਜੁੜਨ ਤੇ ਤੁਹਾਡੀਆਂ ਆਸਾਂ ਫੇਰ ਇਸ ਮੇਲੇ ਉੱਪਰ। ਬਹੁਤ ਬਹੁਤ ਧੰਨਵਾਦ। ਦੁਨੀਆ ਦੇ ਮਹਾਨ ਖਿਡਾਰਨਾਂ, ਉਧਰ ਧੌਲੀ ਹੋਰੀ ਨਾਲ ਕਹਿੰਦੇ ਸ਼ਾਰਦਾ ਵਰਗੀਆਂ ਤੇ ਨਾਲ ਸਾਡੇ ਬਾਕਸਿੰਗ ਦੇ ਕੋਚ, ਕੁੜੀ ਗਿੱਲਾਂ ਦੀ ਪੁੱਜੀ ਹੋਈ ਹੈ, ਸੁਮਨ ਗਿੱਲ ਮਤਲੌਡੇ ਵਾਲੀ। ਬਹੁਤ ਵੱਡੇ ਪੱਧਰ ਦਾ ਮੈਚ ਹੈ। ਰਿੰਕੂ ਜੀ, ਦੱਸੋ ਟੀਮਾਂ ਕਿਹੜੇ ਪਾਸੇ, ਕਿਹੜੀ ਟੀਮ ਹੈ? ਮੇਰਾ ਖਿਆਲ ਮਾਤਾ ਵਿਦਿਆ ਦੇਵੀ ਪੋਜੇਵਾਲ ਦੀ ਟੀਮ ਆ, ਉਹ ਖੇਤਾਂ ਵਾਲੇ ਪਾਸੇ ਆ ਜੀ, ਤੇ ਦੂਸਰੇ ਪਾਸੇ ਵਾਂਦਰ ਜਟਾਣਾ ਸਾਡੇ ਪਿੰਡ ਦੀ ਟੀਮ ਹੈ, ਉਹ ਮੇਨ ਸੜਕ ਵਾਲੇ ਪਾਸੇ ਹੈ। ਆਹ ਮੈਚ ਦੀ ਚੋਟੀ ਦਾ ਤੇ ਰਿੰਕੂ ਜੀ ਗੱਲ ਕਰਦੇ ਹੋਏ।
ਲਓ ਜੀ, ਨੋਟ ਕਰੀਏ ਆਪਾਂ, ਵਾਂਦਰ ਜਟਾਣੇ ਦੀ ਟੀਮ ਜਿਹੜੀ ਚਲੀ ਗਈ ਹੈ ਸੜਕ ਵਾਲੇ ਪਾਸੇ ਤੇ ਮਾਤਾ ਵਿਦਿਆ ਦੇਵੀ ਪੋਜੇਵਾਲ ਦੀ ਟੀਮ ਜਿਹੜੀ ਖੇਤਾਂ ਵਾਲੇ ਪਾਸੇ ਚਲੀ ਗਈ ਆ। ਲਓ, ਪਹਿਲੀ ਕਬੱਡੀ ਪਾਉਣ ਦੇ ਲਈ ਖਿਡਾਰਨ ਕਹਿੰਦੇ ਨਵਜੋਤ ਕਹਿੰਦੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਆ। ਦੂਸਰੇ ਪਾਸੇ ਦੇਖਾਂਗੇ ਵੀ ਧੌਲੀ ਵਰਗੀਆਂ, ਆਓ ਦੇਖਾਂਗੇ ਹਰਿਆਣੇ ਵਾਲੀਆਂ ਚਾਰ ਸੁਪਰ ਸਟਾਰ ਖਿਡਾਰਨਾਂ ਮੇਰੇ ਮਿੱਤਰੋ। ਆਓ ਦੇਖਾਂਗੇ ਸਾਹਮਣੇ ਟੱਕਰ ਕਹਿੰਦੇ ਹੋਈ ਆ। ਆਓ ਲੱਗਦਾ ਜ਼ੋਰ ਪਹਿਲੀ ਰੇਡ ਤੇ ਖੜਕਾ ਦੜਕਾ। ਇਹ ਕਬੱਡੀ, ਕਬੱਡੀ, ਕਬੱਡੀ। ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ ਮੇਰੇ ਮਿੱਤਰੋ। ਆਓ ਦੇਖਾਂਗੇ ਗੁੱਟ ਫੜੇ ਗਏ ਨੇ, ਲੱਗਦਾ ਜ਼ੋਰ ਤੇ ਨੰਬਰ ਹਜੇ ਕਿਹੜੇ ਪਾਸੇ ਜਾਵੇਗਾ। ਪੁਆਇੰਟ ਜਿਹੜਾ ਵਾਂਦਰ ਜਟਾਣੇ ਦੀ ਟੀਮ ਦੇ ਖਾਤੇ ਦੇ ਵਿੱਚ। ਆਹ ਕਹਿੰਦੇ ਮਤਲੌਡੇ ਵਾਲੀ ਸੁਮਿਤ ਕਬੱਡੀ ਪਾ ਰਹੀ ਆ।
ਲਾ ਚੋਟੀ ਦਾ ਮੈਚ, ਭੱਥਾਂ ਦੇ ਮੇਲੇ ਤੋਂ ਫੋਰ ਟਰੈਕਟਰ ਜੇਤੂ ਆ ਖਿਡਾਰਨ ਰਹੀ ਹੈ। ਵੱਡੇ ਰਿਕਾਰਡ ਨੇ। ਅੱਜ ਦੇਖਦੇ ਆ ਵੀ ਰਿਕਾਰਡ ਵੈਸੇ ਟੁੱਟ ਸਕਦੇ ਆ ਜੇ ਮਿਹਨਤ ਕਰਾਂਗੇ। ਸਮਿਤ ਮਤਲੌਡੇ ਵਾਲੀ, ਵੱਡੀ ਬਾਟ, ਵੱਡੇ ਰਿਕਾਰਡ। ਅੱਜ ਕਹਿੰਦੇ ਪੰਜਾਬ ਦੀ ਧਰਤੀ ਵਾਂਦਰਤਾਂ ਦੀ ਟੀਮ ਦਾ ਹਿੱਸਾ ਬਣੀ ਹੈ। ਆਹ ਟੱਕਰ ਸਿਰੇ ਦੀ, ਇੱਕ ਪਾਸੇ ਰੰਗਲੇ ਪੰਜਾਬ ਦੀ ਧਰਤੀ ਔਰ ਦੂਸਰੇ ਪਾਸੇ ਮਤਲੌਡਾ। ਵਾਂਦਰ ਜਟਾਣੇ ਦੀ ਟੀਮ ਅੱਜ ਵੱਡੀ ਟੀਮ ਤਿਆਰ ਹੋਈ ਹੈ। ਲੈ ਵੀ ਰਿੰਕੂ ਜੀ, ਕਰੋ ਗੱਲ ਇਸ ਖਿਡਾਰਨ ਦੀ।
ਲਓ ਅਗਲੀ ਕਬੱਡੀ ਕਹਿੰਦੇ ਨਵ ਮੇਰੇ ਮਿੱਤਰੋ ਰਮਨ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦੀ ਜਾ ਰਹੀ ਆ। ਚਾਰ ਖਿਡਾਰਨਾਂ ਨੇ, ਆਓ ਦੇਖਾਂਗੇ ਚਾਰੇ ਹੀ ਕਹਿੰਦੇ ਆਓ ਸੁਪਰ ਸਟਾਰ ਨੇ ਮੇਰੇ ਮਿੱਤਰੋ। ਆਓ ਨੰਬਰ ਦੇਖਾਂਗੇ ਵੀ ਰਮਨ ਆਪਣੀ ਟੀਮ ਦੇ ਲਈ ਜੋੜਦੀ ਹੋਈ। ਆਹ ਕਹਿੰਦੇ ਹਰਿਆਣੇ ਵਾਲੀ ਸੁਮਨ ਗਿੱਲ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦੀ ਜਾ ਰਹੀ ਆ ਮੇਰੇ ਮਿੱਤਰੋ। ਕਿਹੜੀ ਖਿਡਾਰਨ ਦੇ ਨਾਲ ਹੁਣ ਟੱਕਰ ਹੋਵੇਗੀ ਕਿ ਇੱਕ ਘਰ ਮੇਰਾ ਜਨਮ ਹੋਵੇ ਤੇ ਦੂਜੇ ਘਰ ਮੈਂ ਮਰਦੀ ਹਾਂ, ਧੋਖਾ ਕਿਸੇ ਨਾਲ ਕੀਤਾ ਨਹੀਂ, ਦੋਹਾਂ ਦਾ ਪਾਣੀ ਭਰਦੀ ਹਾਂ। ਉੱਥੇ ਵੀਰਾਂ ਦੀ ਮੈਂ ਸਾਰ ਸੀ ਹੁੰਦੀ, ਇੱਥੇ ਪਤੀ ਦੇਵ ਦੇ ਲੇਖੇ ਵੇ। ਦੋ ਜੀਵਨ ਹੁੰਦੇ ਕੁੜੀਆਂ ਦੇ, ਇੱਕ ਸਹੁਰੇ ਤੇ ਇੱਕ ਪੇਕੇ ਵੇ। ਦੋ ਜੀਵਨ ਹੁੰਦੇ ਕੁੜੀਆਂ ਦੇ, ਇੱਕ ਸਹੁਰੇ ਤੇ ਇੱਕ ਪੇਕੇ ਵੇ। ਨਵ ਦੀ ਪੈਂਦੀ ਕਬੱਡੀ, ਆਓ ਲੱਗਦਾ ਜੱਫਾ, ਟੱਕਰ ਸਿਰੇ ਦੀ, ਤੇ ਨੰਬਰ ਹੁਣ ਕਿਹੜੇ ਪਾਸੇ ਜਾਵੇਗਾ? ਆਓ ਕਹਿੰਦੇ ਕੌਰੇ ਦੀ ਸੀਟੀ ਨੇ ਫੈਸਲੇ ਕਰ ਦੇਣੇ ਆ। ਇਹ ਬੱਲੇ ਬੱਲੇ ਬੱਲੇ, ਨੰਬਰ ਹਰਿਆਣੇ ਦੀ ਟੀਮ ਦੇ ਖਾਤੇ ਦੇ ਵਿੱਚ, ਵਾਂਦਰ ਜਟਾਣੇ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਆ ਮਤਲੌਡੇ ਵਾਲੀ ਖਿਡਾਰਨ ਕਬੱਡੀ ਪਾ ਰਹੀ ਆ।
ਲਓ ਸਮਿਤ ਮਤਲੌਡੇ ਵਾਲੀ ਕਬੱਡੀ ਪਾਉਣ ਲਈ ਵਧ ਗਈ ਹੈ। ਉਧਰਲੇ ਪਾਸੇ ਮਾਤਾ ਵਿਦਿਆ ਦੇਵੀ ਪੋਜੇਵਾਲ ਦੀ ਖਿਡਾਰਨ ਕਰਦੀ ਟਰਾਈ ਤੇ ਨੰਬਰ ਵਾਂਦਰ ਜਟਾਣਾ ਦੇ ਖਾਤੇ ਜੁੜਦਾ ਹੋਇਆ। ਜਿਹੜੀ ਵਾਰ ਖੇਤ ਨੂੰ ਖਾਣ ਲੱਗ ਜੇ, ਕੀ ਫਾਇਦਾ ਮੋਹਰੇ ਗੱਡਣ ਦਾ, ਮੈਂ ਨੀ ਕਿਵੇਂ ਮਨ ਬਣਾ ਲਿਆ ਮੈਨੂੰ ਕੁੱਖ ਵਿੱਚ ਵੱਢਣ ਦਾ। ਹੱਥ ਜੋੜ ਕੇ ਕਰਾਂ ਬੇਨਤੀ, ਕਰ ਮੇਰੀ ਮਨਜ਼ੂਰ ਨੀ ਮਾਂ, ਨਰਕਾਂ ਵਿੱਚੋਂ ਨਰਕ ਬਚਾ ਦੇ, ਕੀ ਹੋਇਆ ਦੱਸ ਕਸੂਰ ਨੀ ਮਾਂ। ਇੱਕ ਪਾਸੇ ਮੋਨਿਕਾ ਲੱਗੀ ਹੋਈ ਪਈ ਹੈ, ਨਾਲ ਕਹਿੰਦੇ ਪਿੰਕੀ ਤੇ ਨਾਲ ਧੌਲੀ, ਚਾਰ ਖਿਡਾਰਨਾਂ ਸੁਪਰਸਟਾਰ ਵਾਂਦਰ ਜਟਾਣੇ ਦੀਆਂ ਮੰਨੀਆਂ ਹੋਈਆਂ। ਆਹ ਰੇਡ ਤੇ ਕੌਣ ਹੁਣ ਕਬਜ਼ਾ ਕਰੂਗੀ? ਸਿਰੇ ਦੀ ਟੱਕਰ, ਮੁਕਾਬਲਾ ਚੋਟੀ ਦਾ, ਹਰ ਜਾ ਪਾਸੇ ਕੌਰ ਸਿਆਂ, ਆਹ ਟੱਕਰ, ਆਹ ਕਬੱਡੀ, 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 ਕਬੱਡੀ,
ਆਸ਼ਾ। ਇਹ ਆ ਕਹਿੰਦੇ ਹਰਿਆਣੇ ਵਾਲੀ ਆਸ਼ਾ, ਆਹ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜਦੀ ਹੋਈ। ਆਹ ਕਹਿੰਦੇ ਮੇਰੇ ਮਿੱਤਰੋ, ਆਹ ਸੁਮਨ ਗਿੱਲ ਬਹੁਤ ਲੰਮੀ ਸਮੇਂ ਤੋਂ ਕਹਿੰਦੇ ਕਬੱਡੀ ਖੇਡਦੀ ਆ ਰਹੀ ਆ। ਸੁਮਨ ਕਹਿੰਦੇ ਹਰਿਆਣੇ ਵਾਲੀ, ਅੱਜ ਕਹਿੰਦੇ ਵਾਂਦਰ ਜਟਾਣੇ ਦੇ ਨਾਂ ਤੇ ਟੀਮ ਬਣੀ ਹੋਈ ਆ। ਮੈਂ ਬੇਨਤੀ ਕਰੂੰਗਾ ਬਾਈ ਬਣ ਕੇ ਆਪਾਂ ਟਾਈਆਂ ਪਾ ਦਈਏ, ਅਗਲੇ ਜਿਹੜੇ ਮੈਚ ਬੋਲਣਗੇ ਆਪਾਂ ਟਾਈਆਂ ਜ਼ਰੂਰ ਪਾ ਦਈਏ। ਲਓ ਪੈਂਦੀ ਕਬੱਡੀ, ਆਓ ਲੱਗਦਾ ਜ਼ੋਰ, ਆਹ ਦੇਖਾਂਗੇ ਨਵ ਨੇ ਟਰਾਈ ਕੀਤੀ ਆ, ਆਓ 6 ਨੰਬਰ ਕਿੱਟ ਦੇ ਵਿੱਚ, ਪਰ ਇਹ ਕਹਿੰਦੇ ਬਾਹਲੀ ਤਜਰਬੇਕਾਰ ਖਿਡਾਰਨ ਆ। ਆਓ ਦੇਖਾਂਗੇ ਸੁਮਨ ਗਿੱਲ ਕਹਿੰਦੇ ਹਰਿਆਣੇ ਵਾਲੀ, ਵਾਂਦਰ ਜਟਾਣੇ ਵਾਲੀ ਖਿਡਾਰਨ ਨੰਬਰ ਆਪਣੀ ਟੀਮ ਦੇ ਲਈ ਜੋੜਦੀ ਹੋਈ। ਜੇ ਟਾਈਆਂ ਪਾਤੀਆਂ ਤਾਂ ਲਿਸਟ ਦੇ ਦਈਏ ਜੀ, ਬਹੁਤ ਮਿਹਰਬਾਨੀ ਹੋਵੇਗੀ।
ਪੋਜੇਵਾਲ ਦੀ ਟੀਮ ਹੈ, ਅੱਜ ਪੰਜਾਬ ਦਾ ਮਾਣ ਬਣੀਆਂ ਪੰਜਾਬ ਦੀਆਂ ਧੀਆਂ। ਮੈਨੂੰ ਕੁੱਖ ਵਿੱਚ ਕਤਲ ਕਰਾ ਨਾ ਮਾਏ ਮੇਰੀਏ, ਮੈਨੂੰ ਵੀ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ।
ਮੈਨੂੰ ਵੀ ਜੱਗ ਵੇਖਣ ਦਾ ਚਾਅ ਨੀ ਮਾਏ ਮੇਰੀਏ। ਹਰ ਇੱਕ ਇੱਕ ਟੀਮ ਦਾ ਕੋਚ ਆ ਜਾਏ ਜੀ, ਅਸੀਂ ਟਾਈਆਂ ਪਾਉਣ ਲੱਗੇ, ਬਾਅਦ ਦੇ ਵਿੱਚ ਕੀ ਇਤਰਾਜ਼ ਨਹੀਂ ਮੰਨਿਆ ਜਾਵੇ ਵੀ ਸਾਨੂੰ ਬੁਲਾਇਆ ਨਹੀਂ ਸੀ। ਵੀਰ ਬਣ ਕੇ ਬੇਨਤੀ ਆ, ਕੋਚ ਸਾਹਿਬਾਨ ਆ ਜਾਣ ਚਾਰੇ ਟੀਮਾਂ ਦੇ, ਅਸੀਂ ਸੈਮੀਫਾਈਨਲ ਦੀਆਂ ਟਾਈਆਂ ਜਿਹੜੀਆਂ ਪਾਉਣ ਲੱਗੇ ਆ ਜੀ।
ਲਓ, ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਦਰਸ਼ਕਾਂ ਦਾ ਇਕੱਠ ਕਹਿੰਦੇ ਵਧਦਾ ਜਾ ਰਿਹਾ ਹੈ। ਅੱਜ ਕੋਈ ਵਹੀਕਲਾਂ ਤੇ, ਟਰੈਕਟਰ ਤੇ, ਕੋਈ ਸਾਈਕਲ ਦੀਆਂ ਟੱਲੀਆਂ ਨਹੀਂ ਆਉਂਦਾ ਹੁੰਦਾ, ਕਦੇ ਨੇ ਲੇਟ ਨਾ ਹੋ ਜਾਣਾ। ਆਹ ਮਾਤਾ ਵਿਦਿਆ ਦੇ ਵੀ ਖਾਤੇ ਨੰਬਰ ਜੁੜਦਾ ਹੋਇਆ। ਔਰਤ ਜਾਤ ਸਮਾਜ ਦਾ ਅੰਗ ਜਿਹੜਾ, ਔਰਤ ਮਰਦ ਦੀ ਕਲਾ ਹੈ ਕਰ ਸਕਦੀ, ਮਰਦ ਗੈਸ ਕਰਤਾ ਇਹ ਔਰਤ ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ। ਆਪ ਧੀਆਂ ਸਤਿਕਾਰ ਦੇ ਮੁੰਡੇ ਦੇ ਬਰਾਬਰ ਅੱਜ ਕੱਲ੍ਹ ਧਰਤੀਆਂ ਹੋਈਆਂ।
ਬੜਾ ਵਧੀਆ ਮੈਚ ਜਿਹੜਾ ਖੇਡ ਗਰਾਊਂਡ ਦੇ ਵਿੱਚ ਇਸ ਸਮੇਂ ਸ਼ੁਰੂ ਹੋਇਆ ਛੋਟੇ ਬੱਚਿਆਂ ਦਾ। ਬਾਈ, ਟੇਬਲ ਜਿਹੜੀਆਂ ਸਟੇਜ ਉੱਤੇ ਚਾਹਾਂ ਪਈਆਂ, ਮੇਰਾ ਵੀਰ ਵਲੰਟੀਅਰ ਵੀਰ ਨੂੰ ਕਹਿ ਕੇ ਆ ਚੁਕਾਓ ਮੇਰਾ ਭਰਾ। ਜਿਹੜੀਆਂ ਟੇਬਲ ਤੇ ਚਾਹਾਂ ਪਈਆਂ ਨੇ, ਆਪਾਂ ਸਫਾਈ ਦਾ ਆਪਾਂ ਧਿਆਨ ਰੱਖਾਂਗੇ ਆਪਣਾ। ਬਹੁਤ ਬਹੁਤ ਧੰਨਵਾਦ ਹੋਊਗਾ, ਕਿਉਂਕਿ ਯਾਰ ਜਿਹੜਾ ਚਾਹ ਲੈ ਕੇ ਆਉਂਦਾ, ਮੈਂ ਕਿਹਾ ਉਹ ਪੀ ਹੋਵੇ ਮੇਰਾ ਵੀਰ। ਆਪਾਂ ਟੇਬਲਾਂ ਦਾ ਨਾ ਛੱਡੋ ਮੇਰਾ ਵੀਰ। ਲਓ, ਸਾਹਮਣੇ ਵੇਖਦੇ ਆ ਵੀ ਕਰਨਾਟਕਾ ਸਰਵਿਸ ਮੁੰਡੇ ਨੇ। ਕਿਆ ਬਾਤ ਆ, ਹੋਈ ਹੋ ਗਈ
ਜਿਹੜੀ ਜੱਫਾ ਲਾ ਰਹੀ ਹੈ, ਟੱਪ ਕਰਦੀ ਹੈ।
ਤੇ ਸਾਹਿਲ ਤੇ ਮੇਰੀ ਬੇਨਤੀ ਹੈ ਸਿੰਘ ਵਾਲੀ ਟੀਮ
ਜੇ ਤੂੰ ਸ਼ੀਸ਼ੂ ਬਣ ਗਿਆ, ਇਹ ਵੀ ਕਹਿੰਦੇ ਨਾ ਹਰਿਆਣੇ ਦੇ ਪਾਸੇ ਜਾਂਦਾ। ਸ਼ੀਸ਼ੇ ਟਰੈਕਟਰ ਜਿੱਤ ਗਿਆ, ਇਹ ਵੀ ਨਾ ਹਰਿਆਣੇ ਦੇ ਪਾਸੇ ਜਾਂਦਾ। ਪਰ ਗੱਲ ਪੰਜਾਬ ਦੀ, ਰੰਗਲੇ ਪੰਜਾਬ ਦੀ ਧਰਤੀ ਦੀ ਗੱਲ ਹੋ ਰਹੀ ਹੈ। ਸੁਮਿਤ ਕਬੱਡੀ ਪਾ ਕੇ ਆਹ ਦੇਖ ਨੰਬਰ ਜੋੜ ਚੁੱਕੀ ਹੈ। ਵੱਡਾ ਮੈਚ, ਪਿਓ ਪੁੱਤ ਨੂੰ, ਪੁੱਤ ਪਿਓ ਨੂੰ ਮਾਰ ਦਿੰਦਾ, ਕੋਈ ਨੂੰਹ ਆਪਣੀ ਨੂੰ ਦਾਜ ਲਈ ਅੱਗ ਲਾ ਕੇ ਸਾੜ ਦਿੰਦਾ। ਹੁਣ ਮਾਪੇ ਬਣੇ ਕਮਾਪੇ, ਕੁੱਖਾਂ ਵਿੱਚ ਧੀਆਂ ਜਾਣ ਮਰਾਈ। ਕਲਯੁਗ ਆ ਗਿਆ ਭਾਈਓ ਲੋਕੋ, ਕਲਯੁਗ ਆ ਗਿਆ ਭਾਈ। ਪੈਂਦੀ ਰੇਡ ਪੰਜਾਬ ਤੇ ਟੱਕਰ ਹਰਿਆਣੇ ਦੀ, ਪਰ ਕਾਰ ਮਚਾਕੀ ਵਾਲਾ ਬੜਾ ਲੰਮਾ ਸਮਾਂ ਪੰਜਾਬ ਦੇ ਬਿਜਲੀ ਬੋਰਡ ਵਿੱਚ ਵਰਲਡ ਕੱਪ ਭੂਮਿਕਾ ਨਿਭਾਈਆਂ। ਆਹ ਦੇਖ ਸ਼ਾਨਦਾਰ ਦਿੰਦੀ ਧੱਕਾ, ਨੰਬਰ ਰੇਡਰ ਦਾ, ਡਬਲ ਟੱਚ, ਸ਼ਿੰਦੋ ਵੀ ਪੈ ਗਈ, ਢਿੱਡੋ ਵੀ ਪੈ ਗਈ, ਪੈ ਗਿਆ ਟੱਬਰ ਸਾਰਾ ਨੰਬਰ ਰੇਡਰ ਦਾ।
ਲਓ, ਨੰਬਰ ਰੇਡਰ ਦਾ ਸੁਮਿਤ ਮਕਲੌਦੇ ਵਾਲੀ। ਆਓ ਖਿਡਾਰਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਹੀ ਆ। ਉਧਰਲੇ ਪਾਸੇ ਕਾਕਾ ਫੌਜੀ ਝੋਕ ਸਰਕਾਰੀ ਵਾਲਾ ਲਾਈਵ ਜੁੜਿਆ ਬੈਠਾ, ਸੱਦੇ ਲਾ ਰਿਹਾ। 28 ਫਰਵਰੀ ਨੂੰ ਐਨ ਕਹਿੰਦੇ ਵੱਡੇ ਮੈਚ ਕਹਿੰਦੇ ਝੋਕ ਸਰਕਾਰੀ ਦੀ ਧਰਤੀ ਤੇ ਹੋਣਗੇ। ਬਹੁਤ ਵੱਡਾ ਧੰਨਵਾਦ ਕਰਦੇ ਆ।
ਬਾਬਾ ਕਬੱਡੀ ਓਪਨ, ਕਬੱਡੀ ਓਪਨ ਦੀ ਟੀਮ ਨੂੰ ਸਿਰਫ 2 ਮਿੰਟ ਆ। ਜੇ ਤੁਸੀਂ ਟੀਮ ਐਂਟਰ ਕਰਾਉਣਾ ਚਾਹੁੰਦੇ ਆ ਤਾਂ ਟੀਮ ਐਂਟਰ ਹੋ ਸਕਦੀ ਆ, ਜੋ 2 ਮਿੰਟ ਤੋਂ ਬਾਅਦ ਤੁਹਾਡੀ ਟੀਮ ਐਂਟਰ ਨਹੀਂ ਕੀਤੀ ਜਾਊਗੀ। ਇਹ ਸਾਡੇ ਪ੍ਰਬੰਧਕਾਂ ਦਾ ਫੈਸਲਾ ਵੀ ਐਂਟਰੀ ਬੰਦ ਹੈ। ਆਹ ਦਾਇਰੇ ਤੇ ਬੈਠੇ ਲੋਕਾਂ ਨੂੰ ਆਪਾਂ ਕਬੱਡੀ ਦਾ ਸਵਾਦ ਦੇਣਾ, ਜਿਹੜਾ ਵਾਅਦਾ ਕੀਤਾ ਸੀ ਵੀ ਅੱਜ ਦੇ ਦਿਨ ਕਬੱਡੀ ਓਪਨ ਦੀਆਂ ਵੱਡੀਆਂ ਟੀਮਾਂ ਆਉਣਗੀਆਂ। ਬਾਬਾ ਮਿਹਰ ਕਰੇ, ਮਹਾਂਪੁਰਸ਼ਾਂ ਦੀ ਕਿਰਪਾ ਰਹੇ, ਇਹ ਮੇਲਾ ਸਫਲ ਰਹੇ। ਸਾਡੇ ਵੀਰਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਹੈ, ਮਹੀਨਾ ਮਹੀਨਾ ਕੰਮ ਛੱਡ ਕੇ ਆਹ ਮੇਲੇ ਨੂੰ ਸਫਲ ਬਣਾਉਣ ਲਈ। ਵੱਡੀਆਂ ਆਸਾਂ ਨੇ, ਵੱਡੀਆਂ ਉਮੀਦਾਂ ਨੇ। ਸੁਮਿਤ ਕਬੱਡੀ ਪਾ ਕੇ ਆਹ ਚੱਲੀ ਰੇਡਰ, ਕਬੱਡੀ ਦਾ ਵੱਡਾ ਨਾਂ, ਨੰਬਰ ਰੇਡਰ ਦਾ। ਆਹ ਕਬੱਡੀ ਪਾਉਣ ਲਈ ਮਹਿਣੇ ਵਾਲੀ, ਜਗਰਾਉਂ ਵਾਲੀ, ਮੋਗੇ ਵਾਲੀ ਵਧਦੀ ਜਾ ਰਹੀ ਹੈ। ਕਦੇ ਕਦੇ ਬੋਲੀ ਪਾਉਂਦੀਆਂ ਹੁੰਦੀਆਂ, ਕਦੇ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਵੇਂ ਖੇਡ ਕੇ ਨੀ ਚਾਚੇ ਤਾਏ ਦੀ ਕੁੜੀ। ਮਾਣਕਾ, ਆਹ ਟੱਕਰ, ਪਰ ਪੁਆਇੰਟ ਰੇਡਰ ਦਾ। ਰਿੰਕੂ ਜੀ, ਕਰੋ ਗੱਲ।
ਪੁਆਇੰਟ ਰੇਡਰ ਦਾ, ਹੈਪੀ ਕਹਿੰਦੇ ਨੰਬਰ ਜੋੜ ਗਈ ਮੇਰੇ ਮਿੱਤਰੋ। ਇਹ ਵੀ ਤਜਰਬੇਕਾਰ। ਹਾਫ ਸਮਾਂ ਹੋ ਗਿਆ। ਓਪਨ ਵਾਲੇ ਮੁੰਡਿਆਂ ਨੂੰ ਬੇਨਤੀ ਹੈ ਵੀ ਜੇਕਰ ਕੋਈ 2:15 ਤੋਂ ਬਾਅਦ ਟੀਮ ਆਉਂਦੀ ਆ ਤਾਂ ਉਹ ਟੀਮ ਨੂੰ ਕੋਈ ਪਾਰਟੀਸਪੇਟ ਨਹੀਂ ਦਿੱਤਾ ਜਾਵੇਗਾ। ਇਹ ਓਪਨ ਵਾਲੇ ਮੁੰਡੇ ਜਿਹੜੇ ਧਿਆਨ ਦੇਣਗੇ। ਉਧਰਲੇ ਪਾਸੇ ਮਾਨ ਤੇ ਸਨਮਾਨ ਜਿਹੜੇ
ਇਸ ਮੈਦਾਨ ਦੇ ਅੰਦਰ। ਇਸ ਤੋਂ ਬਾਅਦ ਲੜਕੇ ਦੀਆਂ ਟੀਮਾਂ ਤਿਆਰੀ ਵੱਟ ਲੈਣ, ਜੇ ਕੋਈ ਟੀਮ ਰਹਿੰਦੀ ਆ ਬਾਹਰਲੇ ਪਾਸੇ। ਦਰਸ਼ਕਾਂ ਦੀ ਅੱਖ ਲੱਗੀ ਹੋਈ ਹੈ। ਖੇਡ ਮੈਦਾਨ ਦੇ ਦਾਇਰੇ ਤੇ ਬੈਠੀ ਰੱਬ ਰੂਪੀ ਸੰਗਤ। ਔਰ ਟੱਕਰ, ਪਰ ਨੰਬਰ ਕਹਿੰਦੇ ਰੇਡਰ ਦੇ ਖਾਤੇ ਹੈ। ਰਿੰਕੂ ਜੀ, ਕਰੋ ਗੱਲ ਕਰੋ।
ਲਓ ਆਹ ਸਨਮਾਨ ਸਾਡੇ ਬਾਈ ਸਿਕੰਦਰ ਸਿੰਘ ਜੀ ਜਟਾਣਾ, ਉਹਨਾਂ ਦਾ ਸਨਮਾਨ ਜਿਹੜਾ ਸਾਡਾ ਪ੍ਰਬੰਧਕੀ ਕਮੇਟੀ ਵੱਲੋਂ ਕੀਤਾ ਜਾ ਰਿਹਾ, ਬਹੁਤ ਵੱਡੇ ਸਹਿਯੋਗ ਨੇ। ਉਸ ਤੋਂ ਬਾਅਦ ਬਾਈ ਮੇਵਾ ਢਿੱਲੋਂ ਜੀ ਆਪਣਾ ਸਨਮਾਨ ਲੈ ਲੈਣਗੇ। ਮਾਨ ਤੇ ਸਨਮਾਨ ਕਰਨੇ ਵੀ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਸਹਿਯੋਗੀ ਸੱਜਣਾਂ ਦੇ ਨਾਂ ਦੇ ਨਾਲ। ਬਾਈ ਫੰਗਣ ਸਿੰਘ ਜੀ ਆਪਣਾ ਸਨਮਾਨ ਲੈ ਲੈਣ ਜੀ। ਬਾਈ ਫੰਗਣ ਸਿੰਘ ਜੀ ਇਸ ਤੋਂ ਬਾਅਦ ਆਪਣਾ ਸਨਮਾਨ ਲੈ ਲੈਣਗੇ। ਉਸ ਤੋਂ ਬਾਅਦ ਸਾਡੇ ਬਲਕਰਨ ਮਾਸਟਰ ਜੀ, ਉਸ ਤੋਂ ਬਾਅਦ ਗਿਆਨ ਸਿੰਘ ਜੀ ਬਾਈ ਆਪਣਾ ਸਨਮਾਨ ਲੈ ਲੈਣਗੇ ਤੇ ਗੁਰਲਾਬ ਕੈਨੇਡਾ ਜੀ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਪਣਾ ਸਨਮਾਨ ਲੈ।
ਇਸ ਮੈਦਾਨ ਵਿੱਚੋਂ ਜਿੱਤ ਪ੍ਰਾਪਤ ਕਿੰਨੇ ਕਰਨੀ।
ਬਾਈ ਗੁਰਲਾਬ ਕੈਨੇਡਾ ਜੀ।
ਇਹ ਬੇਅੰਤ ਕੌਰ ਕਬੱਡੀ ਭਾਰੀ ਹੈ। ਜਦੋਂ ਮੈਂ ਪਹਿਲੀ ਵਾਰ ਤੋਂ ਗੁੱਤਾ
ਦਾਸ ਦਿਲੋਂ ਦੁਆਵਾਂ ਨੇ ਕਬੱਡੀ ਦੇ ਲਈ। ਇਹ
ਇਤਰਾਜ਼, ਗਿਲਾ ਸ਼ਿਕਵਾ ਉਹ ਨਹੀਂ ਮੰਨਿਆ ਜਾਵੇਗਾ। ਮਾਨ ਤੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ ਸਾਡੇ ਪ੍ਰਬੰਧਕ ਕਮੇਟੀ ਵੱਲੋਂ, ਸੰਤ ਬਾਬਾ ਸ਼ਿਵਰਾਜ ਗਿਰ ਸਪੋਰਟਸ ਕਲੱਬ, ਡੇਰਾ ਖੂਹੀ ਵਾਲਾ, ਵਾਂਦਰ ਜਟਾਣਾ, ਸਾਡੀ ਸਾਰੀ ਪ੍ਰਬੰਧਕੀ ਕਮੇਟੀ ਵੱਲੋਂ ਮਾਨ ਤੇ ਸਨਮਾਨ, ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਸੋ ਨਾਲ ਹੀ ਕਬੱਡੀ ਓਪਨ ਵਾਲੇ ਮੁੰਡਿਆਂ ਨੂੰ ਬੇਨਤੀ ਆ, ਬਾਈ ਬਣ ਕੇ ਸੰਪਰਕ ਬਣਾ ਲੈਣਗੇ, ਅਸੀਂ ਟਾਈਆਂ ਪਾਉਣ ਲੱਗੇ ਆਂ ਜੀ। ਸਾਡੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੋਦੀ ਦੇ ਢੀਮਾਂ ਵਾਲੀ ਨਾਲ ਰਾਜਵੀਰ ਸਾਹੋਕੇ, ਸਾਗਰ ਖਿੜਕੀਆਂ ਵਾਲਾ, ਰਿੰਕੂ ਜੋੜਕੀ, ਸਤਨਾਮ ਖਾਰਾ, ਸਾਰੇ ਬੁਲਾਰਿਆਂ ਦਾ ਬਹੁਤ ਵੱਡਾ ਧੰਨਵਾਦ। ਮਾਣ ਤੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ। ਆਈ ਹੋਈ ਸੰਗਤ ਦਾ ਵੀ ਬਹੁਤ ਵੱਡਾ ਧੰਨਵਾਦ। ਪਿਛਲੇ 3-4 ਦਿਨਾਂ ਤੋਂ ਆ ਜਿਹੜਾ ਟੂਰਨਾਮੈਂਟ ਖੇਡਿਆ ਜਾ ਰਿਹਾ, ਟੂਰਨਾਮੈਂਟ ਦੇ ਪ੍ਰਬੰਧ ਜਿਹੜੇ ਕੀਤੇ ਆ ਤੇ ਪਿਛਲੇ 2 ਦਿਨਾਂ ਤੋਂ ਅੱਜ ਇਹ ਤੀਜਾ ਦਿਨ ਆ ਤੇ ਸਾਡੀਆਂ ਭੈਣਾਂ ਨੇ ਜਿਨ੍ਹਾਂ ਨੇ ਲੰਗਰ ਦੇ ਵਿੱਚ ਬਹੁਤ ਵੱਡੀ ਸੇਵਾ ਜਿਹੜੀ ਕੀਤੀ ਆ, ਉਹਨਾਂ ਦੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ ਆ ਸੰਤ ਬਾਬਾ ਸ਼ਿਵਰਾਜ ਗਿਰ।
ਹਾਂਜੀ, ਇੱਕ ਮਿੰਟ ਜੀ। ਕਬੱਡੀ ਓਪਨ ਦੀਆਂ ਟੀਮਾਂ ਨੂੰ ਬਾਈ ਯਾਰ ਕੈਨੀਆਂ ਆਵਾਜ਼ਾਂ ਮਾਰਦੀਆਂ ਸੀ। ਟੀਮਾਂ ਅਸੀਂ ਬੁੱਕ ਕੀਤੀਆਂ ਜੀ।
ਇੱਧਰ ਖੜ੍ਹ ਜਾਓ ਭੈਣ ਜੀ, ਇੱਧਰ ਖੜ੍ਹ ਜਾਓ। ਕਿਹੜੇ ਸਾਰੇ ਬਣਾਵਾਂਗੇ ਨਾ।
2 ਵੱਜ ਕੇ ਬਾਈ ਜੀ 15 ਮਿੰਟ ਤੇ ਸਮਾਂ ਹੋ ਗਿਆ ਤੇ ਫੈਡਰੇਸ਼ਨ ਦੇ ਮੈਚ ਵੀ ਭਾਉ ਮਤਲਬ 1 ਵਜੇ ਸ਼ੁਰੂ ਹੋ ਜਾਂਦੇ ਆ। ਦੇਖੋ ਯਾਰ, ਕਿੰਨਾ ਇੰਤਜ਼ਾਰ ਹੋ ਰਿਹਾ ਤੁਹਾਡਾ। ਬੁੱਕ ਕਰਕੇ ਵੀ ਅਸੀਂ ਬਾਰ-ਬਾਰ ਤੁਹਾਨੂੰ ਫੋਨ ਲਾ ਰਹੇ ਹਾਂ।
ਆਓ ਜੀ, ਓਪਨ ਵਾਲੀਆਂ ਟੀਮਾਂ, ਮੈਂ ਬੇਨਤੀ ਕਰਾਂਗਾ ਓਪਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਇੱਕ ਯਾਦਗਾਰੀ ਤਸਵੀਰ ਜਿਹੜੀ ਸਾਡੀਆਂ ਮਾਤਾਵਾਂ ਦੀ, ਭੈਣਾਂ ਦੀ ਉਹ ਕੀਤੀ ਜਾ ਰਹੀ ਆ ਇਹਨਾਂ
ਦਾ ਸੰਤ ਬਾਬਾ ਸ਼ਿਵਰਾਜ ਗਿਰ ਸਪੋਰਟਸ ਕਲੱਬ ਦਾ, ਸਮੂਹ ਨਗਰ ਨਿਵਾਸੀਆਂ ਦਾ ਮੈਂ ਕਹਿ ਕਰਦਾ ਧੰਨਵਾਦ ਕਰਦਾ ਹਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ, ਇਸ ਵੇਲੇ ਮਾਨ ਸਨਮਾਨ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਸੈਕੰਡ ਰਹੀ ਟੀਮ ਲੈਂਡਮਾਰਕ ਕਬੱਡੀ ਕਲੱਬ ਮਹਿਣੇ ਦੀ, ਮੋਗੇ ਦੀ ਟੀਮ ਜਿਹੜੀ ਉਹ ਸੈਕੰਡ ਰਹੀ ਹੈ। ਬਹੁਤ ਬਹੁਤ ਮੁਬਾਰਕਾਂ ਮੈਂ ਇਹਨਾਂ ਬੱਚਿਆਂ ਨੂੰ ਭੇਜਦਾ ਜਿਨ੍ਹਾਂ ਨੇ ਬਹੁਤ ਵਧੀਆ ਖੇਡ ਦਿਖਾਈ ਹੈ। ਔਰ ਸਾਰੀ ਪ੍ਰਬੰਧਕ ਕਮੇਟੀ, ਸਾਰੇ ਕਲੱਬ ਦੇ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ, ਨਵੀਆਂ ਪੁਰਾਣੀਆਂ ਪੰਚਾਇਤਾਂ ਦਾ, ਸਾਰਿਆਂ ਦਾ ਮੈਂ ਸਾਡੇ ਦੂਰੋਂ ਨੇੜੋਂ ਆਏ ਸਰਪੰਚ ਸਾਹਿਬਾਨਾਂ ਦਾ ਇੱਕ ਵਾਰੀ ਮੈਂ ਫਿਰ ਤੋਂ ਧੰਨਵਾਦ ਕਰਾਂ। ਆਓ ਬੁਲਾਈਏ ਫਤਿਹ, ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ। ਇਹ ਮਾਣ ਸਨਮਾਨ ਸਾਡੀ ਛੋਟੀ ਭੈਣ ਦਾ ਕੀਤਾ ਜਾ ਰਿਹਾ। ਸੁਮਿਤ ਮਤਲਬ ਨਾਲ ਸੁਮਨ ਤੇ ਨਾਲ ਧੌਲੀ, ਇਹ ਉਹ ਖਿਡਾਰਨਾਂ ਨੇ ਜਿਨ੍ਹਾਂ ਦਾ ਟੀਮ ਦਾ ਸਪਾਂਸਰ ਨਹੀਂ, ਕੋਈ ਪ੍ਰਮੋਟਰ ਨਹੀਂ। ਬੈਠੇ ਆ ਬਾਈ ਕੌਰ ਬੈਠਾ, ਬਾਈ ਨਿਰਮਲ ਸਰਪੰਚ ਬੈਠਾ, ਗੁਰਪ੍ਰੀਤ ਬਾਈ ਹੁਣੀ। ਆਓ ਹੁਣ ਆਪਾਂ ਵੱਧ ਚੜ੍ਹ ਕੇ ਆ ਕਰੀਏ ਬੱਚੀ ਦਾ ਮਾਨ ਸਨਮਾਨ, ਦਈਏ ਪਿਆਰ। ਮਤਲਬ ਦੀ ਟੀਮ ਵੱਲੋਂ 1100 ਰੁਪਇਆ।